ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਤੇ ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੋ ਹਫ਼ਤੇ ਵਿੱਚ ਤਿੰਨ ਦਿਨ ਗੁਰਮਤਿ ਸੰਗੀਤ ਦੀ ਕਲਾਸ ਲੱਗਦੀ ਹੈ। ਸੋ ਅੱਜ ਇਹ ਕਲਾਸ ਲਾਈਵ ਕੀਤੀ ਜਾਏਗੀ, ਜਿਸ ਦੇ ਵਿੱਚ ਏ ਗਰੁੱਪ, ਵੱਡੇ ਗਰੁੱਪ ਦੇ ਬੱਚੇ ਜੋ ਹਾਜ਼ਰ ਨੇ, ਸੋ ਉਹਨਾਂ ਦਾ ਜੋ ਸੰਗੀਤ ਦਾ ਚੱਲ ਰਿਹਾ ਹੈ, ਅੱਜ ਉਸਤਾਦ ਜੀ ਲਾਈਵ ਕਰਵਾਉਣਗੇ। ਸੋ ਸਾਰੇ ਵਿਦਿਆਰਥੀ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਸੋ ਪਿਆਰੇ ਬੱਚਿਓ, ਆਪਾਂ ਪਿਛਲੇ ਦੋ ਹਫ਼ਤਿਆਂ ਤੋਂ ਰਾਗ ਭੋਪਾਲੀ ਕਰ ਰਹੇ ਹਾਂ ਜੀ, ਠੀਕ ਹੈ ਜੀ। ਸੋ ਰਾਗ ਭੋਪਾਲੀ ਵਿੱਚ ਸਾਡਾ ਸਥਾਈ ਵੀ ਹੋ ਚੁੱਕੀ ਹੈ ਤੇ ਅੰਤਰਾ ਵੀ ਸਾਡਾ ਹੋ ਚੁੱਕਿਆ ਹੈ। ਸੋ ਅੱਜ ਅਸੀਂ ਰਾਗ ਭੋਪਾਲੀ ਵਿੱਚ ਇੱਕ ਅਲਾਪ ਕਰਾਂਗੇ। ਸੋ ਸਭ ਤੋਂ ਪਹਿਲਾਂ ਰਾਗ ਭੋਪਾਲੀ ਬਾਰੇ ਅਸੀਂ ਥੋੜਾ ਜਿਹਾ ਇੱਕ ਵਾਰੀ ਦੁਬਾਰਾ ਤੋਂ ਜਾਣ ਲਈਏ। ਰਾਗ ਭੋਪਾਲੀ ਦੇ ਵਿੱਚ ਜਿਹੜਾ ਹੈ ਜੀ ਪੰਜ ਸੁਰ ਲੱਗਦੇ ਆ। ਕਿਹੜੇ ਕਿਹੜੇ ਆ ਜੀ? ਸਾ, ਰੇ, ਗਾ, ਪਾ, ਧਾ, ਸਾ।
ਰੇ ਗਾ ਪਾ ਧਾ ਸਾ।
ਇਹਦੇ ਵਿੱਚ ਵਰਜਿਤ ਸੁਰ ਹਨ ਜੀ ਮਾ ਔਰ ਨੀ, ਠੀਕ ਹੈ ਜੀ। ਤੇ ਜਾਤੀ ਔੜਬ ਔੜਬ ਤੇ ਗਾਉਣ ਦਾ ਸਮਾਂ ਸ਼ਾਮ ਦਾ ਪਹਿਲਾ ਪਹਿਰ, ਠੀਕ ਹੈ ਜੀ। ਵਾਦੀ ਸੰਵਾਦੀ, ਗਾ ਵਾਦੀ ਅਤੇ ਧਾ ਸੰਵਾਦੀ, ਠੀਕ ਹੈ ਜੀ। ਔਰ ਦੂਸਰੀ ਗੱਲ, ਸਾਡੀ ਜਿਹੜੀ ਬੰਦਿਸ਼ ਦੇ ਬੋਲ ਆ, ਬੰਦਿਸ਼ ਸਾਡੀ ਨੌਵੀਂ ਮਾਤਰਾ ਤੋਂ ਉੱਠਦੀ ਹੈ। ਬੰਦੀ ਬੰਦਿਸ਼ ਜਿਹੜੀ ਨੌਵੀਂ ਮਾਤਰਾ ਤੋਂ ਸਟਾਰਟ ਹੁੰਦੀ ਹੈ, ਠੀਕ ਹੈ ਜੀ। ਸੋ ਬੰਦਿਸ਼ ਦੇ ਬੋਲ: ਜਾਗ ਜਾਗ ਹੁਣ ਜਾਗ ਮਨਾ, ਵੀ ਜਨਮ ਗਵਾਇਆ ਨਾਮ ਬਿਨਾ। ਸੋ ਅੰਤਰਾ: ਕਾਮ ਕ੍ਰੋਧ ਤਨ ਵਿੱਚ ਵਸਾਇਆ, ਲੋਭ ਮੋਹ ਨੇ ਮਨ ਭਰਮਾਇਆ, ਏਕ ਨਾਮ ਸਤਿਗੁਰ ਦਾ ਜਪ ਲੈ, ਬੀਤੇ ਜਾਂਦੇ ਰਾਤ ਦਿਨਾ। ਸੋ ਰਾਗ ਭੋਪਾਲੀ ਇੱਕ ਕਾਫੀ ਪੁਰਾਣਾ ਰਾਗ ਹੈ। ਇਹ ਜਿਹੜਾ ਸਾਡਾ ਸ਼ਾਸਤਰੀ ਸੰਗੀਤ ਦਾ ਕਾਫੀ ਪ੍ਰਚਲਿਤ ਰਾਗ ਹੈ। ਸੋ ਅਸੀਂ ਪਹਿਲਾਂ ਇਹਦੇ ਬਾਰੇ ਆਪਾਂ ਪਹਿਲਾਂ ਸ਼ੁਰੂ ਕਰਾਂਗੇ ਆਰੋਹ ਤੇ ਅਵਰੋਹ, ਫਿਰ ਪਕੜ, ਉਸ ਤੋਂ ਬਾਅਦ ਬੰਦਿਸ਼। ਤਾਲ ਹੈਗੀ ਸਾਡੀ ਜੀ ਤੀਨ ਤਾਲ, ਠੀਕ ਹੈ ਜੀ। ਸਾ ਲਗਾਓ ਜੀ, ਸਾ। ਹਾਂਜੀ। ਸਾ ਰੇ ਗਾ ਪਾ ਧਾ ਸਾ ਸਾ ਦਾ ਮਾ ਗਾ ਰੇ ਸਾ ਪਾ ਰੇ ਗਾ ਧਾ ਰੇ। ਹਾਂਜੀ, ਬੰਦਿਸ਼ ਦੇ ਬੋਲ। ਚਲੋ ਜੀ, ਤਾਲ ਆਪਾਂ ਸ਼ੁਰੂ ਕਰਦੇ ਜੀ। ਚਲੋ ਸ਼ੁਰੂ ਕਰੋ ਜੀ। ਹਾਂ, ਧਾ ਧਿਨ ਧਿਨ ਧਾ ਧਾ ਤਿੰਨ ਤਿੰਨ ਧਾ ਤਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ। ਜਾਗ ਜਾਗ ਹੁਣ ਜਾਗ ਮਨਾ, ਜਾਗ ਜਾਗ ਹੁਣ ਜਾਗ ਮਨਾ। ਜਨਮ ਗਵਾਇਆ ਨਾਮ ਬਿਨਾ, ਜਾਗ ਹੁਣ ਜਾਗ ਮਨਾ, ਜਾਗ ਜਾਗ ਹੁਣ। ਮੰਤਰਾ। ਕਾਮ ਕ੍ਰੋਧ ਤਨ ਵਿੱਚ ਵਸਾਇਆ, ਕਾਮ ਕ੍ਰੋਧ ਤਨ ਵਿੱਚ ਵਸਾਇਆ, ਲੋਭ ਮੋਹ ਨੇ ਮਨ ਭਰਮਾਇਆ, ਏਕ ਨਾਮ ਸਤ ਗੁਰ ਦਾ ਜਪ ਬੀਤੇ ਜਾਂਦੇ ਰਾਤ ਦਿਨਾ। ਜਾਗ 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 ਮਨਾ, ਜਾਗ ਜਾਗ ਹੁਣ ਜਾਗ ਮਨਾ, ਜਾਗ ਜਾਗ ਹੁਣ ਜਾਗ ਜਾਗ ਹੁਣ ਜਾਗ ਜਾਗ ਹੁਣ ਜਾਗ ਮਨਾ। ਇਹ ਤਾਂ ਸੀ ਜਿਹੜੀ ਸਾਡੀ ਬੰਦਿਸ਼। ਹੁਣ ਅਸੀਂ ਬੋਲ ਅਲਾਪ ਕਰਾਂਗੇ। ਅਲਾਪ ਹੈਗਾ ਜੀ ਸਾਡਾ ਅ ਜਿਹੜਾ ਸਮ ਤੋਂ, ਯਾਨੀ ਕਿ ਤਾਲ ਦੀ ਪਹਿਲੀ ਮਾਤਰਾ ਤੋਂ। ਅਲਾਪ ਕਿੱਥੋਂ ਸ਼ੁਰੂ ਹੋਊਗਾ ਜੀ ਸਾਡਾ? ਤਾਲ ਦੀ ਪਹਿਲੀ ਮਾਤਰਾ ਤੋਂ। ਅਸੀਂ ਸੰਗੀਤਿਕ ਭਾਸ਼ਾ ਵਿੱਚ ਇਹਨੂੰ ਕੀ ਕਵਾਂਗੇ? ਸਮ ਤੋਂ। ਕਿੱਥੋਂ? ਹਾਂਜੀ। ਸੋ ਅ ਅਲਾਪ ਹੈਗਾ ਜੀ, ਵਜਾਓ। ਸਾ ਰੇ ਗਾ ਗਾ ਧਾ ਰੇ ਸਾ ਸਾ।
ਹਾਂ, ਇਕੱਠੇ ਵਜਾਓ। ਦੇਖੋ, ਸਾ ਰੇ ਗਾ ਗਾ ਧਾ ਰੇ ਸਾ ਸਾ। ਹੁਣ ਅਸੀਂ ਇਹਨੂੰ ਬੋਲਣਾ ਕਿੱਦਾਂ ਆ? ਆਪਾਂ ਤਾਲ ਜਿੱਦਾਂ ਦੇਖੋ, ਹਾਂਜੀ ਚਲੋ ਜੀ, ਧਾ ਧਿਨ ਧਿਨ ਧਾ, ਸੁਣੋ। ਜਾਗ ਜਾਗ ਹੁਣ ਜਾਗ ਮਨਾ, ਜਾਗ ਜਾਗ ਹੁਣ ਸਾ ਰੇ ਗਾ ਗਾ ਧਾ ਰੇ ਸਾ ਸਾ, ਜਾਗ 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 ਮਨਾ। ਸ਼ੁਰੂ ਕਰੋ ਆਲਾਪ। ਜਾਗ ਜਾਗ ਸਾ ਰੇ ਗ ਮ, ਅਲਾਪ ਲਾਓ ਜੀ। ਜਾਗ ਜਾਗ ਹੁਣ ਸਾ ਰੇ ਗਾ ਗਾ ਧਾ ਰੇ। ਹਾਂਜੀ, ਅਸੀਂ ਤਾਲ ਜਿਹੜੀ ਆਪਣੀ ਬੰਦਿਸ਼ ਦੀ ਅਲਾਪ ਦੋ ਤਰ੍ਹਾਂ ਦੇ ਆ ਜੀ, ਛੋਟਾ ਤੇ ਵੱਡੇ, ਪਰ ਅਸੀਂ ਇਹਦੇ ਵਿੱਚ ਛੋਟੇ ਹੀ ਕਰਾਂਗੇ, ਬਾਕੀ ਤਾਨਾ, ਕਿਉਂਕਿ ਫਾਸਟ ਬੰਦਿਸ਼ ਹੈ ਇਹ। ਸੋ ਜਿਹੜਾ ਹੈਗਾ ਆ ਵੱਡੇ ਅਲਾਪ ਦੇ ਵਿੱਚ ਕੀ ਹੁੰਦਾ, ਉਸ 'ਚ ਠਹਿਰਾਵ ਜ਼ਿਆਦਾ ਹੁੰਦਾ ਹੈ। ਇਹਦੇ ਵਿੱਚ ਅਸੀਂ ਮਾਤਰਾ ਬਾਈ ਮਾਤਰਾ ਅਸੀਂ ਆਪਣੇ ਸੁਰਾਂ ਨੂੰ ਲੈ ਰਹੇ ਹਾਂ। ਸੋ ਤਾਲ ਜਿਹੜੀ ਬੰਦਿਸ਼ ਦੀ ਅੱਧੀ ਜਿਹੜੀ ਲਾਈਨ ਬੋਲ ਕੇ ਜਾਗ ਜਾਗ ਹੁਣ, ਅੱਗੇ ਕੀ ਆ ਗਿਆ? ਸਮ ਆ ਗਿਆ, ਇੱਕ ਆ ਗਿਆ। ਹੁਣ ਇੱਕ ਤੋਂ ਅਲਾਪ ਚੱਕ ਲੈਣਾ, ਠੀਕ ਹੈ ਜੀ। ਸ਼ੁਰੂ ਕਰੋ ਜੀ। ਧਾ ਧਿਨ ਧਿਨ ਧਾ ਧਾ ਧਿਨ, ਬੰਦੀ ਚੁੱਕੋ। ਜਾਗ ਜਾਗ ਹੁਣ ਜਾਗ ਮਨ, ਪਹਿਲਾਂ ਲਾਈਨ ਬੋਲੀ ਹੋਈ ਹੈ ਪੂਰੀ। ਜਾਗ ਜਾਗ, ਹੁਣ ਅਲਾਪ ਲਾਓ। ਸਾ ਰੇ ਗਾ, ਫਿਰ ਲਾਈਨ ਬੋਲੋ ਪੂਰੀ। ਜਾਗ ਜਾਗ ਹੁਣ ਜਾਗ ਮਨਾ, ਜਾਗ ਜਾਗ ਹੁਣ ਸਾ ਰੇ ਗਾ ਗਾ ਧਾ ਰੇ ਸਾ, ਜਾਗ ਜਾਗ ਹੁਣ ਜਾਗ ਮਨਾ, ਜਾਗ ਜਾਗ ਹੁਣ ਸਾ ਰੇ ਗਾ ਗਾ ਧਾ ਰੇ ਸਾ, ਜਾਗ ਜਾਗ ਹੁਣ ਜਾਗ ਮਨਾ, ਜਾਗ ਜਾਗ ਹੁਣ ਸਾ ਰੇ ਗਾ ਗਾ ਧਾ ਰੇ ਸਾ, ਜਾਗ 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 ਮਨ। ਖਤਮ ਕਰੋ ਜੀ। ਜਾਗ ਜਾਗ ਹੁਣ ਜਾਗ ਜਾਗ ਹੁਣ ਜਾਗ ਜਾਗ ਹੁਣ ਜਾਗ ਮਨਾ, ਸੋ ਬਹੁਤ ਹੀ ਛੋਟਾ ਜਿਹਾ ਆਲਾਪ ਹੈਗਾ, ਆਪਾਂ ਮੈਨੂੰ ਲੱਗਦਾ ਕਿ ਸਾਰੇ ਬੱਚਿਆਂ ਨੂੰ ਸਮਝ ਆ ਵੀ ਗਿਆ। ਸੋ ਸਾਰਿਆਂ ਨੇ ਇਹਨੂੰ ਬੜੇ ਧਿਆਨ ਦੇ ਨਾਲ ਸਾਰੇ ਇਸ ਰਾਗ ਦੀ ਪ੍ਰੈਕਟਿਸ ਕਰਨੀ ਹੈ ਜੀ। ਸੋ ਅਗਲੇ ਹਫਤੇ ਅਸੀਂ ਤਾਨਾ ਕਰਾਂਗੇ ਤੇ ਠੀਕ ਹੈ ਜੀ। ਹੁਣ ਅੱਜ ਦੀ ਕਲਾਸ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਸੋ ਆਪ ਸਾਰੇ ਬੱਚਿਆਂ ਨੇ ਬਹੁਤ ਹੀ ਧਿਆਨ ਨਾਲ ਜਿਹੜਾ ਰਾਗ ਗਾਇਨ ਕੀਤਾ। ਸੋ ਤਬਲੇ ਤੇ ਸਾਡਾ ਜਿਹੜਾ ਇਸ ਸੰਸਥਾ ਦੇ ਵਿਦਿਆਰਥੀ ਅਰਸ਼ਦੀਪ ਸਿੰਘ ਸਾਡਾ ਸਾਥ ਦੇ ਰਹੇ ਸੀ। ਸੋ ਅੱਜ ਦੀ ਕਲਾਸ ਦੀ ਸਮਾਪਤੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।